ਤੇ ਆਪਾਂ ਇਹ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਚਾਦਰਾਂ 'ਚ ਬਹੁਤ ਬਲ ਸੀ ਤੇ ਚਾਦਰਾਂ ਚੇਂਜ ਕਰਨੀਆਂ ਨੇ ਆਪਾਂ ਤੇ ਇਕੱਠੀਆਂ ਕਰਕੇ ਦੂਜੀਆਂ ਵਿਛਾਉਂਦੇ ਆ। ਦਰਬਾਰ ਸੋਹਣਾ ਲੱਗਣ ਲੱਗ ਜੂ। ਵਾਹਿਗੁਰੂ ਜੀ ਵਾਹਿਗੁਰੂ। ਉਹ ਪਈਆਂ ਚਾਦਰ ਤੇ ਇਹ ਚਾਦਰ ਆਪਾਂ ਵਿਛਾਈ ਕਰ ਦੇਣੀ ਆ ਹੁਣ।
ਬਾਬਾ ਜੀ
ਵਾਹਿਗੁਰੂ ਜੀ। ਇਹ ਵਿਛਾਈ ਆਪਾਂ ਕਰਤੀ ਦਰਬਾਰ ਸਾਹਿਬ 'ਚ। ਚਲੋ ਹਰ ਜੀ ਮੱਥਾ ਟੇਕਿਓ ਪੁੱਤ,
ਆ ਜਾਓ ਮੱਥਾ ਟੇਕ।
ਮੱਥਾ ਟੇਕਿਓ।
ਮੱਥਾ ਟੇਕ ਕੇ ਆਈਏ ਪਹਿਲਾਂ, ਆਜੋ।
ਚਲੋ।
ਆਜੋ, ਆਜੋ।
ਵਾਹਿਗੁਰੂ, ਮੱਥਾ ਟੇਕ ਦਿਓ।
ਮੱਥਾ ਟੇਕ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਹੈਲੋ ਗਾਇਜ਼, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗਾ ਬਾਬਿਆਂ ਦੇ ਬਾਬਾ ਨਾਥਾ ਸਿੰਘ ਦੀ ਸਮਾਧ ਤੇ ਉੱਥੇ ਹੈਗਾ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਤੇ ਇਹ ਨਵੇਂ ਸਾਲ ਦਾ ਕਰਾਉਂਦੇ ਹੁੰਦੇ ਆ ਤੇ ਦੋ ਹੁੰਦੇ ਹੁੰਦੇ ਨੇ। ਤੇ ਆਪਾਂ ਦੇਖਦੇ ਹਾਂ ਉੱਥੇ ਕਿੰਨੀ ਕੁ ਤਿਆਰੀ ਹੋਊਗੀ ਜਾ ਕੇ। ਉਹ ਆ ਗਈ। ਕਲੀਆਂ ਪਾਤੀਆਂ। ਮੁੰਡਿਆਂ ਦੀ ਬਹੁਤ ਵੱਡੀ ਸੇਵਾ, ਕਲੀ ਪਾਉਣ ਲੱਗੇ ਹੋਏ ਨੇ। ਲਓ ਜੀ, ਤਿਆਰੀ ਕਰਦੀ ਮਹਾਰਾਜ ਸਰੂਪ ਲੈ ਕੇ ਆਉਣੇ ਆ ਤੇ ਜੋਤ ਚੱਲ ਪਈ।
ਬਾਬੇ ਦੇਗਾ ਕੱਪੜਾ ਇਹੀ ਹੈ ਮੇਰਾ ਇਹੀ ਹੈ, ਆਈ ਹੈ।
ਤੇ ਆਪਾਂ ਲੈ ਕੇ ਆਉਣਾ ਮਹਾਰਾਜ ਸਰੂਪ ਗੁਰਦੁਆਰਾ ਸਾਹਿਬ ਤੋਂ, ਫਿਰ ਕਰਨੇ ਆ ਪ੍ਰਕਾਸ਼। ਤੇ ਤੁਹਾਨੂੰ ਦੱਸਿਆ ਸੀ ਵੀ ਇੱਥੇ ਹੈਗਾ ਅਖੰਡ ਪਾਠ ਸਾਹਿਬ ਅੱਜ, ਤੇ ਆਪਾਂ ਜਾ ਰਹੇ ਹਾਂ ਮਹਾਰਾਜ ਸਰੂਪ ਲੈਣ।
ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਆਪਾਂ ਹੁਣ ਲੈ ਕੇ ਆਣੀ ਮਹਾਰਾਜ ਸਵਾਰੀ ਤੇ ਆਪਣੇ ਨਾਲ ਸਾਰੀ ਨੇ। ਚਲੋ ਆਜੋ ਜੀ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਸਤਿਗੁਰੂ ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤੋਂ ਸਾਹਿਬ ਦਸਾਂ ਪਾਤਸ਼ਾਹੀਆਂ ਦੇ ਆਪ ਜੀ ਵਿਰੋਧ ਗੱਦੀ ਤੇ ਬਿਰਾਜਮਾਨ ਪ੍ਰਤੱਖ ਗੁਰੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਿਆਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਜੱਟਿਆਂ ਦੀ ਗਤ, ਨਿਧੇਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੇ ਅਸਥਾਨ ਗੁਰਦੁਆਰਾ ਬਾਬਾ ਨਾਥਾ ਸਿੰਘ ਜੀ ਵਿਖੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੇ ਚਰਨਾਂ 'ਤੇ ਨਿਮਰਤਾ ਸਹਿਤ ਬੇਨਤੀ ਹੈ ਸਤਿਗੁਰੂ।
ਤੇ ਮਹਾਰਾਜ ਸਰੂਪ ਆਪਾਂ ਲੈ ਚੱਲੇ ਸੀ ਤੇ ਚੱਲਦੇ ਹਾਂ ਨਾਲ ਨਾਲ। ਸਤਨਾਮ ਵਾਹਿਗੁਰੂ, ਸਤਨਾਮ ਗੁਰੂ। ਤੇ ਗਾਇਜ਼ ਆਪਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਆ ਗਏ ਸੀਗੇ ਤੇ ਉਦੋਂ ਬਾਅਦ ਆਪਾਂ ਜਾਂਦੇ ਸੀਗੇ ਬੁੱਗੇ ਨੂੰ ਤੇ ਬੁੱਗੇ ਮੋਟਰਸਾਈਕਲ ਦਾ ਇੱਕ ਟਾਪਾ ਜਿਹਾ ਇਹ ਲੌਕ ਸਹੀ ਨਹੀਂ ਪਿਆ ਸੀਗਾ ਕੱਲ ਤੇ ਉਹ ਆਪਾਂ ਇਹ ਤਾਂ ਸਹੀ ਕਰਾ ਕੇ ਲਿਆਉਣਾ। ਓਕੇ।
ਆਪਣਾ ਘਰ ਲੱਭਦੇ ਨੇ ਗਾਈਸ, ਦੇਖੋ ਵੀ ਸਾਡਾ ਘਰ ਕਿੱਥੇ ਆ ਤੁਹਾਡਾ ਘਰ?
ਕਰਦੇ ਸੀ ਘਰ ਆ ਸੀ।
ਕਿੱਥੇ?
ਸਾਡਾ ਘਰ ਆ, ਤੇਰਾ ਘਰ ਆ ਸੀ, ਸਾਡੇ ਨਾਲ ਹੀ ਆ। ਆ ਸਾਡਾ ਘਰ ਉਹ ਸੀ ਤੇਰਾ ਘਰ। ਹਾਂ, ਬਣ ਰਿਹਾ।
ਲੱਭ ਗਿਆ?
ਹਾਂਜੀ ਆ ਦੇਖੋ ਜੀ, ਆ ਤੇਰਾ ਤਾਂ ਅੱਗੇ ਆ ਉਹ ਸੀ।
ਕਿੱਥਾਂ ਦਾ?
ਲੈ ਤਾਂ ਹੀ ਕਰੀ ਜਾਵਾ ਹੀ ਦੇ ਰਿਹਾ।
ਇਹ ਪਰੇ ਦਾ ਹੋਵੋ, ਦਿਖਾਓ ਤਾਂ ਸਹੀ ਪਰੇ ਹੋ ਕੇ।
ਆ ਦੇਖੋ।
ਠੀਕ ਆ।
ਅਮਨ ਦਾ ਘਰ ਹੈ। ਬਾਏ ਬਾਏ ਜੀ, ਬਾਏ ਜੀ,
ਬਾਏ ਬਾਏ।
ਹਾਂਜੀ।
ਤੇ ਤੇ ਗਾਈ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਆ ਸਮਾਪਤ ਤੇ ਮਿਲਦੇ ਆਪਾਂ ਅਗਲੇ ਬਲੌਗ
ਅੱਜ ਦੇ ਬਲੌਗ 'ਚ ਮੈਂ ਨਹੀਂ ਆਇਆ ਸੀ ਗਾਈਜ਼।
ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਬਲੌਗ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹਰਜੀ ਬਾਏ ਕਰ ਦੋ ਤੇ ਬਾਏ ਬਾਏ।
ਬਾਏ।